ਅ ਅੱਜ ਸਸ ਅਸੀਂ ਤੁਹਾਨੂੰ ਕੀ ਸਾਰਿਆਂ ਨੂੰ ਪਤਾ ਆ ਵੀ ਇਲੈਕਸ਼ਨ ਦੇ ਵਿੱਚ ਕੋਡ ਆਫ ਕੰਡਕਟ ਲੱਗਾ ਹੋਇਆ ਉਹਦੇ ਚ ਅੱਜ ਸਾਰੇ ਡਿਸਟ੍ਰਿਕਟ ਦੇ ਵਿੱਚ ਜਿੰਨੇ ਵੀ ਨਸ਼ਾ ਤਸਕਰ ਸੀਗੇ ਪਲੱਸ ਐਕਸਾਈਜ਼ ਵਾਲੇ ਉੱਥੇ ਮਾਰਨਿੰਗ ਰੇਡ ਸੀਗੀਆਂ ਅੱਜ ਸਾਡੀਆਂ ਔਰ ਅੱਜ ਸਾਡੀ ਦਸੂਹੇ ਦੀ ਟੀਮ ਜਿਹੜੀ ਡੀਐਸਪੀ ਸਾਹਿਬ ਦਸੂਹਾ ਦੀ ਸੁਪਰਵਾਈਜ਼ਨ ਚ ਮੇਵਾ ਬਿਆਣੀ ਪਿੰਡ ਜਿਹੜਾ ਪੁਰਾਣੇ ਤਸਕਰ ਹੈਗੇ ਇਹਨਾਂ ਦੇ 10 ਤੋਂ ਜ਼ਿਆਦਾ ਕੇਸ ਰਜਿਸਟਰਡ ਹੈਗੇ ਆ ਉਹਨਾਂ ਦੇ ਘਰੇ ਜਦੋਂ ਅੱਜ ਰੇਡ ਕੀਤਾ ਤੇ ਉਦੇਵਲੋਂ ਸੁੱਚਾ ਸਿੰਘ ਨਾਮ ਦਾ ਜਿਹੜਾ ਇਹਦੇ ਘਰ ਦਾ ਮਾਲਕ ਹੈ ਉਹਨੇ ਪੁਲਿਸ ਪਾਰਟੀ ਤੇ ਸਮੇਤ ਆਪਣੇ ਪਰਿਵਾਰ ਹਮਲਾ ਕਰ ਦਿੱਤਾ ਜਿਹਦੇ ਸਾਡੇ ਦੋ ਮਲਾਜ਼ਮ ਇੰਜਰਡ ਹੋਏ ਆ ਇਹ ਸਈ ਸਤਨਾਮ ਸਿੰਘ ਤੇ ਇਹ ਸਈ ਗੁਰਮਿੰਦਰ ਕਾਂਸਟੇਬਲ ਗੁਰਮਿੰਦਰ ਔਰ ਉਹਦੀ ਕ੍ਰਾਸ ਜਦੋਂ ਹਮਲਾ ਕੀਤਾ ਤੇ ਸਾਡੇ ਵੱਲੋਂ ਵੀ ਫਾਇਰਿੰਗ ਹੋਈ ਉਹਦੇ ਵਿੱਚ ਸੁੱਚਾ ਸਿੰਘ ਜਿਹੜਾ ਇੱਥੇ ਜ਼ਖਮੀ ਹੋ ਗਿਆ ਸੀ ਸਾਰਿਆਂ ਨੂੰ ਹਸਪੀਟਲ ਲੈ ਗਏ ਔਰ ਡੂਰਿੰਗ ਰਾਜ ਹੀ ਸੁੱਚਾ ਸਿੰਘ ਦੀ ਜੁੜੀ ਔਰ ਪਤਾ ਲੱਗਾ ਸਾਨੂੰ ਉਹਦੀ ਡੈਥ ਹੋ ਗਈ ਹੈ ਔਰ ਮੁਲਾਜ਼ਮ ਸਾਡੇ ਜਿਹੜੇ ਹਾਲੇ ਅੰਡਰ ਟ੍ਰੀਟਮੈਂਟ ਹੈਗੇ ਔਰ ਉਹਦੇ ਸਬੰਧੀ ਜਿਹੜੀ ਫਰਦਰ ਜਿਹੜੀਆਂ ਕਾਰਵਾਈ ਸਾਡੀ ਚੱਲ ਰਹੀ ਹੈ ਸਰ ਪਿੰਡ ਵਾਲੋਂ ਪਤਾ ਲੱਗਿਆ ਕਿ ਇੱਥੇ ਹਜ਼ਾਰ ਤੋਂ ਪਲੱਸ ਬੰਦੇ ਦਿੱਲੀ ਚਿੱਟਾ ਲੈਣ ਆਉਂਦੇ ਸੀ ਉਹਦੇ ਬਾਰੇ ਕੀ ਪੁਲਿਸ ਕਾਰਵਾਈ ਕਰ ਨੀ ਦੇਖੋ ਪਹਿਲਾਂ ਵੀ ਇਹਨਾਂ ਤੇ ਐਫਆਰਾ ਦਰਜ ਹੈਗੀਆਂ ਹੁਣ ਵੀ ਜਿਹੜੀ ਇਨਫੋਰਮੇਸ਼ਨ ਸਾਰਾ ਨਗਰ ਹੀ ਕਹਿ ਰਿਹਾ ਹੈਗਾ ਵੀ ਬਹੁਤ ਸਾਰੇ ਦਰਿਆ ਤੋਂ ਪਾਰ ਤੋਂ ਬੰਦੇ ਆਉਂਦੇ ਆ ਔਰ ਇਧਰਲੇ ਪਾਸਿਓਂ ਤੋਂ ਵੀ ਕਰੀਬ ਅ ਗਿਣਤੀ ਜਿਹੜੀ ਆ ਸੈਂਕੜਿਆਂ ਚ ਆ ਉਹਦੀ ਔਰ ਉਹਦੇ ਕਰਕੇ ਹੀ ਇਹਨਾਂ ਦੀ ਪਿੰਡ ਤੋਂ ਇਨਫੋਰਮੇਸ਼ਨ ਬਾਰ-ਬਾਰ ਸਾਨੂੰ ਆ ਰਹੀਆਂ ਸੀਗੀਆਂ ਉਹਦੇ ਸੰਬੰਧੀ ਅੱਜ ਅਸੀਂ ਰੇਡ ਕੀਤੇ ਆ ਔਰ ਸਾਨੂੰ ਇੱਕ ਪਹਿਲਾਂ ਵੀ ਦੋ ਕੇਸਾਂ ਵਿੱਚ ਵਾਂਟਡ ਵੀ ਸੀਗਾ ਇੱਕ ਬੰਦਾ